ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ ਬਟਾਲਾ ਦੇ ਗੁਰਦੁਆਰਾ ਸ਼੍ਰੀ ਕੰਗ ਸਾਬਹ ਵਿੱਚ ਵੱਡਾ ਹਾਦਸਾ ਹੋ ਗਿਆ ਜਿਸ ਦੌਰਾਨ ਨਿਸ਼ਾਨ ਸਾਹਿਬ ਚੌਂਦੇ ਸਮੇਂ ਪਾਰਟ ਟਾਈਮ ਗੁਰਦੁਆਰਾ ਸਾਹਿਬ ਵਿੱਚ ਕੰਮ ਕਰਦੇ ਇੱਕ ਵਿਅਕਤੀ ਦੀ ਡਿਗਨ ਨਾਲ ਮੌਕੇ ਤੇ ਮੌਤ ਹੋ ਗਈ ਮ੍ਰਿਤਕ ਸਤਨਾਮ ਸਿੰਘ ਵਾਸੀ ਬਾਲੇਵਾਲ ਪਿਛਲੇ ਕਈ ਸਮੇਂ ਤੋਂ ਉਹ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾ ਰਿਹਾ ਸੀ ਮ੍ਰਿਤਕ ਦੀ ਲਾਸ਼ ਸਿਵਲ ਹਸਪਤਾਲ ਭੇਜੀ ਗਈ ਹੈ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਉਦੇ ਚਾਚਾ ਜੀ ਉਹ ਨਿਸ਼ਾਨ ਸਾਹਿਬ ਚਰਉਣ ਗਏ ਹੀ ਗੁਰਦੁਆਰੇ ਕੰਨ ਸਾਹਿਬ ਉਤੋਂ ਦੇਖ ਕੇ ਮਰ ਗਦੇ ਕਿ ਨਾਲੀ ਡੱਟ ਗਈ। ਸਵਾਰ ਚ ਉਹਨਾਂ ਦੀ ਪਤਨੀ ਦੋ ਬੇਟੀਆਂ ਫੁੱਟੀਆਂ। ਕੱਲੇ ਕੱਲੇ ਪਹਿਲਾਂ ਦਾ 10 ਸਾਲ ਪਹਿਲਾਂ ਉਹਨਾਂ ਦੇ ਮੁੰਡੇ ਦੀ ਦੱਤੂਲੀ ਜਿਵਾੜੀ ਉੀਆਂ ਪੰਜ ਸਾਲਾਂ ਦੀ। ਮੈਂ ਨਿਯੋਤ ਕਰੇਵਾਂ ਚਲਿਓ ਵੀ ਥੋੜੀ ਬਿਮਾਰੀ ਦਿੰਦੀ ਦੁਨੀਆਂ ਤੇ ਹਾਲ ਵੀ ਇਹ ਸ਼ੁਰੂ ਹੋ ਗਏ ਉੱਥੇ ਕਮੇਟੀ ਦੇ ਵਿੱਚ ਇੰਤਾਨਾ ਹੋ ਗਿਆ ਹਾਂ ਬੰਦੂ ਮੈਨੂੰ ਸਰੇ ਫੋਨ ਆਇਆ ਮੈਂ ਕੰਮ ਤੇ ਚੱਲਿਆ ਸੀ ਮੈਂ ਵੀ ਤੇ ਘਰੋਂ ਨਾਲ ਦੀ ਦਾ ਫੋਨ ਆਇਆ ਵੈਸੇ ਤਾਂ ਤੇ ਉਹ ਬੰਦੇ ਚਾਚੇ ਨਾਲ ਸੱਟ ਲੱਗੀ ਤੁਹਾਡੇ ਦੇ ਸੰਬੰਧ ਲੱਡੋਗੇ ਅੱਜ ਦੁਖਦਾਈ ਘਟਨਾ ਵਾਪਰੀ ਜਦੋਂ ਇਤਿਹਾਸਕ ਉਦਰਾ ਚਿਰਕੰਤ ਸਾਹਿਬ ਵਿਖੇ ਨਿਸ਼ਾਨ ਸਾਹਿਬ ਦੀ ਸੇਵਾ ਕਰਦਿਆਂ ਸਾਡਾ ਇੱਕ ਬਹੁਤ ਸਰਕਾਰ ਜੋ ਪਾਰਟ ਟਾਈਮ ਮਲਾਜਮ ਬੀਜੀ ਮਿਸਤਰੀ ਉਹ ਜਦੋਂ ਨਿਸ਼ਾਨ ਸਾਹਿਬ ਦੇ ਉੱਤੇ ਸੇਵਾ ਕਰਨ ਲਈ ਗਿਆ ਉੱਤੋਂ ਜਾ ਕੇ ਸਿਰੇ ਦੇ ਉੱਤੋਂ ਜਾ ਕੇ ਤਾਰ ਜਿਹੜੀ ਇਹ ਟੁੱਟਣ ਕਰਕੇ ਉਹ ਸਿੱਧਾ ਥੱਲੇ ਆਣ ਕੇ ਨਿਸ਼ਾਨ ਸਾਹਿਬ ਦੇ ਖੜੇ ਹੋਏ ਮਲਾਜ਼ਮ ਨੂੰ ਇਥੋਂ ਹਰਦਾਸ ਸਾਹਿਬ ਤੋਂ ਇਹ ਜਿਹੜੇ ਸਾਡੇ ਮਲਾਜ਼ਮ ਸਨ ਉਸ ਜਿਹੜਾ ਉਹਨਾਂ ਦਾ ਫੋਨ ਗਿਆ ਔਰੀ ਤੌਰ ਤੇ ਉਹਨੂੰ ਹਸਪਤਾਲ ਲਿਜਾਇਆ ਗਿਆ ਪਰ ਡਾਕਟਰਾਂ ਵੱਲੋਂ ਡੈੱਡ ਕੋਸਟ ਕਰ ਦਿੱਤਾ ਗਿਆ ਜਿਹਦੀ ਇਹ ਵੇਲੇ ਸਰਕਾਰੀ ਹਸਪਤਾਲ 'ਚ ਡੈੱਡ ਬਡੀ ਰੱਖੀ ਗਈ ਹੈ ਬਹੁਤ ਦੁਖਦਾਈ ਘਟਨਾ ਹੈ ਪਰਿਵਾਰ ਲਈ ਸਾਡੇ ਲਈ ਕਿਉਂਕਿ ਸਾਡੀ ਇੱਕ ਸੰਸਥਾ ਦੇ ਉਹ ਇੱਕ ਇਸ਼ਾ ਸੀ ਸਾਡੇ ਪਰਿਵਾਰ ਦਾ ਇੱਕ ਮੈਂਬਰ ਸੀ ਔਰ ਪਹਿਲਾਂ ਹੀ ਪਰਿਵਾਰ ਵਿੱਚ ਉਹਦੇ ਚ ਬੜੀ ਵੱਡੀ ਸਤਨਾਮ ਸਿੰਘ ਉਹਦਾ ਨਾਂ ਹੀ ਬੜੀ ਵੱਡੀ ਘਾਟ ਸੀ ਜਦੋਂ ਪਿਛਲੇ ਸਮੇਂ ਉਹਦੇ ਜਵਾਨ ਬੇਟੇ ਦਾ ਅਚਨ ਚੇਤ ਇਸ ਜਹਾਨ ਤੋਂ ਤੁਰ ਜਾਣਾ ਹੁਣ ਉਹਦੀਆਂ ਛੋਟੀਆਂ-ਛੋਟੀਆਂ ਦੋ ਬੱਚੀਆਂ ਨੇ ਨਾਲ ਉਹਦੀ ਧਰਮ ਪਤਨੀ ਹੈ ਜੋ ਸਰੀਰਕ ਤੌਰ ਤੇ ਠੀਕ ਨਹੀਂ ਪਰ ਇਹ ਉਸ ਪ੍ਰਮਾਤਮਾ ਦੀਆਂ ਕੁਦਰਤ ਦੀਆਂ ਖੇਡਾਂ ਵਿੱਚ ਕਿਸੇ ਬੰਦੇ ਦਾ ਵਸ ਨਹੀਂ ਸਾਡੇ ਲਈ ਸਾਡੀ ਸੰਸਾਰਾ ਲਈ ਬਹੁਤ ਦੁਖਦਾਈ ਹੈ ਪਰਿਵਾਰ ਲਈ ਬਹੁਤ ਦੁਖਦਾਈ ਹੈ ਮੈਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਦੋਖੇ ਸ਼ਰੀਕ ਹੁਣਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਵੀ ਇਹਦੇ ਪ੍ਰਤੀ ਉਹ ਅਹੀ ਆਪਣੇ ਪ੍ਰਧਾਨ ਸਾਹਿਬ ਨੂੰ ਤੇ ਉੱਤੇ ਸੈਕਟਰੀ ਸਾਹਿਬ ਨੂੰ ਦੱਸ ਦਿੱਤਾ ਤਤਰੀ ਤੌਰ ਤੇ ਵੀ ਮੈਂ ਨਿੱਜੀ ਤੌਰ ਤੇ ਵੀ ਜੋ ਅਗਲੀ ਕਾਰਵਾਈ ਇਹ ਪੋਸਟਮਾਰਟਮ ਤੋਂ ਬਾਅਦ ਇਸ ਅਜੀਜ਼ ਸਰਦਾਰ ਸਿਧਾਰਾਮ ਸਿੰਘ ਦਾ ਸੰਸਕਾਰ ਉਹਦੇ ਪਿੰਡ ਬਾਲੇਵਾਲ ਵਿਖੇ ਕੀਤਾ ਜਾਏਗਾ ਪਰਿਵਾਰ ਦੇ ਕੁਝ ਮੈਂਬਰ ਉਹਨਾਂ ਦਾ ਭਤੀਜਾ ਆਇਆ ਉਹਨਾਂ ਦੀ ਧਰਮ ਪਤਨੀ ਨੂੰ ਲੈਣ ਲਈ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਗੱਡੀ ਤੇ ਮੁਲਾਜ਼ਮ ਭੇਜੇ ਆ। ਹੁਣ ਆਈ ਸੀਟੀ ਥਾਣੇ 'ਚ ਜਿਹੜੀ ਰਿਪੋਰਟ ਦਿਖਾ ਕੇ ਉਸ ਤੋਂ ਬਾਅਦ ਇੱਥੋਂ ਦੀ ਪੋਸਟਮਾਰਮ ਦੀ ਕਾਰਵਾਈ ਕਰਵਾਉਣ ਜਾ।